ਅੱਜ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਦੇਸ਼ ਦੇ ਸਾਬਕਾ ਹੋਮ ਮਿਨਿਸਟਰ ਬੂਟਾ ਸਿੰਘ ਜੀ ਦੇ ਖਿਲਾਫ ਅਪੱਤੀਜਨ ਟਿੱਪਣੀਆਂ ਕੀਤੀਆਂ ਨੇ ਉਹਨਾਂ ਦੇ ਰੰਗ ਨੂੰ ਲੈ ਕੇ ਕੋ ਕਾਲੇ ਰੰਗ ਦੇ ਸੀਗੇ ਬਹੁਤ ਹੀ ਮਾੜੇ ਸ਼ਬਦਾਂ ਦਾ ਪ੍ਰਯੋਗ ਕੀਤਾ ਮੈਂ ਇਹਦੀ ਸਖਤ ਸ਼ਬਦਾਂ ਚ ਜਿੰਦਾ ਕਰਦਾਗਾ ਕਿਉਂਕਿ ਸਰਦਾਰ ਬੂਟਾ ਸਿੰਘ ਜੀ ਨੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਬੈਠ ਕੇ ਦੇਸ਼ ਦੀ ਸੇਵਾ ਕੀਤੀ ਉਹ ਬਹੁਤ ਹੀ ਪੜ੍ਹੇ ਲਿਖੇ ਸੀ ਗ੍ਰੈਜੂਏਸ਼ਨ ਪੋਸਟ ਗ੍ਰੈਜੂਏਸ਼ਨ पीएचडी तक दी डिग्री ਉਹਨਾਂ ਨੇ ਪ੍ਰਾਪਤ ਕੀਤੀਆਂ ਸੀਗੀਆਂ ਔਰ ਆਪਣੀ ਕਾਬਲੀਅਤ ਦੇ ਜ਼ਰੀਏ ਉਹ ਦੇਸ਼ ਦੇ ਵੱਖ-ਵੱਖ ਅਹੁਦਿਆਂ ਤੇ ਪਹੁੰਚੇ ਔਰ ਅੱਜ ਉਹਨਾਂ ਦੇ ਖਿਲਾਫ ਰਾਜਾ ਬੜੇ ਜੀ ਦੀ ਟਿੱਪਣੀ ਜਿਹੜੀ ਹੈ ਬਹੁਤ ਹੀ ਨਿੰਦਣਯੋਗ ਹੈ ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਦਿਲ ਤੋਂ ਦਲਤਾਂ ਨੂੰ ਨਫ਼ਰਤ ਕਰਦੀ ਆ ਇਹ ਜਿਹੜਾ ਸਾਹਮਣੇ ਵਿਆਹ ਆ ਗਿਆ ਇਥੋਂ ਪਤਾ ਲੱਗਦਾ ਹੈਗਾ ਕਿਉਂਕਿ ਚੰਦ ਵਿਊ ਹਾਸਲ ਕਰਨ ਦੇ ਲਈ ਰਾਜਾ ਬੜੇ ਜੀ ਨੇ ਇਸ ਤਰ੍ਹਾਂ ਦੀ ਕਠਿਆ ਬਿਆਨਬਾਜ਼ੀ ਕੀਤੀ ਆ ਔਰ ਰਾਜਾ ਬੜੇ ਜੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਔਰ ਕਾਂਗਰਸ ਪਾਰਟੀ ਨੂੰ ਚਾਹੀਦਾ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਚਾਹੀਦਾ ਕਿ ਰਾਜਾ ਬੜਿੰਗ ਨੂੰ ਤੁਰੰਤ ਅਹੁਦੇ ਤੋਂ ਹਟਾ ਕੀਤਾ ਜਾਵੇ ਅਤੇ ਕਾਂਗਰਸ ਪਾਰਟੀ ਚੋਂ ਕੱਢਿਆ ਜਾਵੇ। ਦੋਸਤੋ ਜੈਪੀਮ ਜੈ ਪਰਤ ਮੈਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਰਾਜਾ ਬੜਿੰਗ ਜਿਹੜੇ ਕਾਂਗਰਸ ਦੇ ਪ੍ਰਧਾਨ ਆ ਉਹ ਇਸ ਤਰ੍ਹਾਂ ਦੀ ਸ਼ਬਦਾਂ ਦੀ ਬੋਲ ਰਹੇ ਕਿ ਸਿੱਧਾ-ਸਿੱਧਾ ਪਤਾ ਚੱਲਦਾ ਵੀ ਉਹ ਸ਼ਰੂਲ ਕਾਸਟਾਂ ਨੂੰ ਜਾਂ ਦਲਿਤਾਂ ਨੂੰ ਕਿਸ ਨਿਗਾਹ ਨਾਲ ਦੇਖਦੇ ਕਾਂਗਰਸ ਦੀ ਇਹ ਨੀਅਤ ਕੋਈ ਨਵੀਂ ਨਹੀਂ ਅਭੀ ਉਹ ਸ਼ਰੂਲ ਕਾਸਟਾਂ ਦੇ ਪ੍ਰਤੀ ਕਿਸ ਤਰ੍ਹਾਂ ਆ ਉਹਨਾਂ ਨੇ ਬਾਬਾ ਸਾਹਿਬ ਨੂੰ ਕਿਸ ਤਰ੍ਹਾਂ ਉਹਨਾਂ ਨੂੰ ਚੋਣਾ ਚੁਰਾਇਆ ਸੀ ਇਹ ਕਾਂਗਰਸ ਦੇ ਬਾਰੇ ਸਭ ਲੋਕ ਜਾਣਦੇ ਆ ਪਰੰਤੂ ਹੱਲੇ ਵੀ ਸੋਚ ਇਹਨਾਂ ਦੀ ਉਹੀ ਹੋਊਗੀ ਇਹ ਦੇਖ ਕੇ ਬੜੀ ਹੈਰਾਨਗੀ ਹੋਈ ਕਿ ਉਹਨਾਂ ਨੇ ਸਰਦਾਰ ਬੂਟਾ ਸਿੰਘ ਜੀ ਜਿਹੜੇ ਸਾਲਕਾ ਗ੍ਰਹਿ ਮੰਤਰੀ ਕੇਂਦਰ ਚ ਰਹੇ ਆ ਤੇ ਉਹਨਾਂ ਦੇ ਬਾਰੇ ਦੱਸਿਆ ਕਿ ਉਹਨਾਂ ਨੇ ਕਾਂਗਰਸ ਨੇ ਉਹਨਾਂ ਨੂੰ ਕਿਸ ਤਰ੍ਹਾਂ ਜਿਤਾਇਆ ਸੀ ਕਿਸ ਤਰ੍ਹਾਂ ਮੈਂ ਦੱਸਣਾ ਚਾਹੁੰਦਾ ਰਾਜਾ ਪਟਿੰਗ ਨੂੰ ਸਰਦਾਰ ਬੂਟਾ ਸਿੰਘ ਜੀ ਲਾਲਪੁਰ ਖਾਲਸਾਪੁਰ ਦੇ ਜਲੰਧਰ ਦੇ ਸਟੂਡੈਂਟ ਰਹੇ ਮੈਂ ਵੀ ਉੱਥੇ ਪੜਿਆ ਉਹ ਸਭ ਤੋਂ ਪਹਿਲਾਂ ਅਕਾਲੀ ਦਲ ਵਿੱਚੋਂ ਐਮਪੀ ਬਣੇ ਤੇ ਕਾਂਗਰਸ ਨੇ ਬਾਅਦ ਵਿੱਚ ਉਹਨਾਂ ਨੂੰ ਅਕਾਲੀ ਦਲ ਤੋਂ ਕਾਂਗਰਸ ਜੁਆਇਨ ਕਰਾਈ ਉਹ ਲੀਡਰ ਪਹਿਲਾਂ ਹੀ ਸੀ ਉਹ ਕਹਿੰਦੇ ਪੱਠੇ ਪਾਉਂਦੇ ਸੀ ਉਹ ਬੜੇ ਲਿਖੇ ਸੀ ਉਹਨਾਂ ਨੇ ਪੀ ਐਚ ਡੀ ਕੀਤੀ ਸੀ ਐਮ ਏ ਕੀਤੀ ਸੀ ਉਹ ਬਹੁਤ ਪੜੇ ਲਿਖੇ ਨੌਜਵਾਨ ਨੂੰ ਇਸ ਤਰ੍ਹਾਂ ਦੇਖਣਾ ਇਹ ਦਲਿਤਾਂ ਦੇ ਪ੍ਰਤੀ ਕਿਉਂਕਿ ਇਹਨਾਂ ਨੂੰ ਦਲਿਤ ਸਹਾਰੇ ਨਹੀਂ ਜਾਂਦੇ ਇਹ ਸ਼ੁਰੂ ਤੋਂ ਕਾਂਗਰਸ ਦੀ ਸੋਚ ਰਹੀ ਆ ਵੀ ਸ਼ਰੂਲ ਕਾਸਟਾਂ ਨੂੰ ਨਿਮਾਣਾ ਜਾਂ ਵਿਚਾਰਾ ਜਾਂ ਪੇਸ਼ ਕਰਕੇ ਦਸਣਾ ਤੇ ਇਸ ਲਈ ਉਹ ਲੀਡਰਾਂ ਨੂੰ ਲੀਡਰ ਨਹੀਂ ਸਮਝਦੇ ਇਹਨਾਂ ਦਾ ਚੰਨ ਸਿੰਘ ਚੰਨੀ ਨੂੰ ਨਹੀਂ ਸਤਿਕਾਰਿਆ ਇਹਨਾਂ ਦੇ ਲੀਡਰਾਂ ਨੇ ਉਸ ਟਾਈਮ ਤੇ ਬੜਾ ਮਜ਼ਾਕ ੜਾਇਆ ਕਿਉਂਕਿ ਕਾਂਗਰਸ ਦੀ ਸੋਚ ਹਮੇਸ਼ਾ ਹੀ ਪਤੀਅਕ ਪਤਾ ਆ ਇੱਕ ਵਸੇ ਨਰਿੰਦਰ ਮੋਦੀ ਦੀ ਸੋਚ ਜਿਨ੍ਹਾਂ ਨੇ 바ਵਾ ਸਾਹਿਬ ਦੇ ਸੰਵਿਧਾਨ ਨੂੰ 바ਵਾ ਸਾਹਿਬ ਨੂੰ ਇੰਨਾ ਮਾਨ ਸਨਮਾਨ ਦਿੱਤਾ ਕਿ ਕਾਂਗਰਸ ਨੇ ਉਹ ਜਿਹੜਾ ਮਾਨ ਸਨਮਾਨ ਦੇਣਾ ਸੀ ਉਹ ਮਹਾਨੀਆਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਉਹਨਾਂ ਪੰਜ ਤੀਰ ਸਥਾਪਿਤ ਕੀਤੇ ਅੱਜ ਵੀ ਤੁਸੀਂ ਦੇਖ ਸਕਦੇ ਹੋ ਪੰਜ ਤੀਰ ਸਥਾਨ ਦਾ ਕਿੰਨਾ ਲੋਕ ਉੱਥੇ ਜਾ ਕੇ ਦੇਖਦੇ ਆ ਨਮਨ ਕਰਦੇ ਆ ਇਹ ਸੋਚ ਦਾ ਫਰਕ ਪੈਂਦਾ ਭਾਰਤ ਯੰਤਾ ਪਾਰਟੀ ਤੇ ਕਾਂਗਰਸ ਦਾ ਇਸ ਇਹਨਾਂ ਦੀ ਸੋਚ ਨੰਗੀ ਹੋਈ ਇੱਥੇ ਰਾਜਾ ਬਣੀ ਨੂੰ ਮਾਫੀ ਮੰਗਣੀ ਚਾਹੀਦੀ ਆ ਤੇ ਲੋਕਾਂ ਨੂੰ ਉਹਨਾਂ ਨੂੰ ਮਾਫ ਮਾਫੀ ਮੰਗ ਕੇ ਦੱਸਣਾ ਚਾਹੀਦਾ ਕਿ ਕਾਂਗਰਸ ਕਿਹੋ ਜਿਹੀ ਸੋਚ ਦੀ ਮਾਲਕ ਇਹ ਬਹੁਤ ਮੈਦੀ ਘੋਰ ਨਿੰਦਾ ਕਰਦਾ ਤੇ ਇਹ ਸ਼ਬਦ ਜਿਹੜੇ ਉਹਨਾਂ ਦੇ ਬਹੁਤ ਗਲਤ ਆ ਇਸ ਤਰ੍ਹਾਂ ਕਾਂਗਰਸ ਦੀ ਸੋਚ ਨੰਗੀ ਵੀ ਹੁੰਦੀ ਆ ਤੇ ਪਤਾ ਲੱਗਦਾ ਇਹ ਲੀਡਰ ਕਿਹੋ ਜਿਹੇ ਆ ਧੰਨਵਾਦ ਜੈ ਪੀ ਜੈ ਭਾਰਤ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਇਹ ਆਪਣੇ ਆਪ ਨੂੰ ਸਮਝਦਾ ਕੀ ਹੈ ਇਸ ਨੇ ਅੱਜ ਸਾਡਾ ਸਾਡਾ ਜਿਹੜੀ ਸਾਡੂੰ ਜਲੀਲ ਕੀਤਾ ਸਾਡੀ ਕੌਮ ਨੂੰ ਸਾਡੇ ਐਸੀ ਸਮਾਜ ਤੇ ਨੇ ਉਂਗਲ ਚੱਕੀ ਆ ਸਾਡੇ ਨਾਲ ਵਿਤਕਰੇ ਭਰੇ ਸ਼ਬਦਾਵਲੀ ਦੀਏ ਨੇ ਵਰਤੋਂ ਕੀਤੀ ਆ ਇਹ ਕਹਿ ਰਿਹਾ ਰੰਗ ਭੇਦ ਨਸਲ ਜਿਹੜੀ ਆ ਇਹ ਉਹਦਾ ਜ਼ਿਕਰ ਕਰ ਰਿਹਾ ਜਦ ਕਿ ਸਾਡਾ ਸੰਵਧਾਨ ਕਿਸੇ ਤਰ੍ਹਾਂ ਦੀ ਅਜੇਹੇ ਵਿਤਕਰੇ ਦੀ ਜਿਹੜੀ ਕੋਸ਼ਿਸ਼ ਜਿਹੜੀ ਹੈ ਇਜਾਜ਼ਤ ਨਹੀਂ ਦਿੰਦਾ ਤੇ ਪਰ ਕਾਂਗਰਸ ਜਿਹੜੀ ਆਪਣੇ ਆਪ ਨੂੰ ਕਹਿ ਰਹੀ ਹੈ ਕਿ ਅਸੀਂ ਹੀ ਐਸੀ ਸਮਾਜ ਦੇ ਵਾਸਤੇ ਪੈਦਾ ਹੋਏ ਆ ਅੱਜ ਉਹਨਾਂ ਦਾ ਅਸਲੀ ਚਿਹਰਾ ਨੰਗਾ ਹੋ ਗਿਆ ਜਿਹੜਾ ਰਾਜਾ ਵੜੰਗਾ ਉਹ ਗ੍ਰਹਿ ਮੰਤਰੀ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਕਾਲੇ ਰੰਗ ਵਾਲਾ ਔਰ ਜਾਤੀ ਤੌਰ ਦੇ ਉੱਤੇ ਜਿਹੜਾ ਜਿਸ ਤਰੀਕੇ ਦੇ ਉਹਨੇ ਅਲਫਾਜ਼ ਵਰਤੇ ਆ ਉਹ ਅਲਫਾਜ਼ ਨਿਹੈਤ ਹੀ ਉਹਨਾਂ ਦੇ ਇਹ ਨਿੰਦਾ ਦੇ ਯੋਗ ਨੇ ਇਹਨਾਂ ਦਾ ਤਰਸਕਾਰ ਕਰੀਏ ਇਹਨਾਂ ਦਾ ਬਾਈਕਾਟ ਕਰੀਏ ਆਓ ਐਸ்சி ਭਰਾਵੋ ਇਹਨਾਂ ਨੇ ਸਾਨੂੰ ਸ਼ੁਰੂ ਤੋਂ ਲੈ ਕੇ ਹਮੇਸ਼ਾ ਐਦਾਂ ਹੀ ਵਰਤਿਆ ਇਹਨਾਂ ਨੂੰ ਅਸੀਂ ਰੰਗ ਵਾਲੇ ਕਾਲੇ ਰੰਗ ਵਾਲੇ ਦਿਖਦੇ ਆ ਇਹਨਾਂ ਨੂੰ ਅਸੀਂ ਜਿਹੜੇ ਅਸੀਂ ਸਿਰਫ ਮਜ਼ਦੂਰ ਹੀ ਦਿਖਦੇ ਆ ਇਹਨਾਂ ਨੇ ਭਾਈ ਜੱਟਾ ਜੀ ਦਾ ਇਤਿਹਾਸ ਨਹੀਂ ਦਿਖਦਾ ਇਸ ਕਰਕੇ ਆਓ ਇਹਨਾਂ ਨੂੰ ਦਿਖਾਈਏ ਕਿ ਜੇ ਅਸੀਂ ਚਾਂਦਨੀ ਚੌਕ ਦਿੱਲੀ ਤੋਂ ਨਵੇਂ ਬਾਦਸ਼ਾਹ ਦਾ ਸੀਸ ਲੈ ਕੇ ਆ ਸਕਦੇ ਆ ਗੁਰੂ ਦਾ ਜਿਹੜਾ ਸੀਸ ਦੀ ਬੇਕਦਰੀ ਬੇਅਦਬੀ ਨੂੰ ਹੋਣ ਤੋਂ ਬਚਾ ਸਕਦੇ ਆ ਤਾਂ ਅਸੀਂ ਫਿਰ ਕਾਂਗਰਸ ਨੂੰ ਵੀ ਮੂਰੇ ਲਾਣਾ ਜਾਣਦੇ ਆ ਕਾਂਗਰਸ ਨੂੰ ਵੀ ਅਸੀਂ ਮੂਰੇ ਲਾ ਕੇ ਵਿਖਾਵਾਂਗੇ ਕਿਸੇ ਨੇ ਵੀ ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਕੋਈ ਵੀ ਕਾਂਗਰਸ ਨੂੰ ਵੋਟ ਨਾ ਪਾਓ ਕਿਉਂਕਿ ਕਾਂਗਰਸ ਨੇ ਡਾਕਟਰ ਅੰਬੀਦ ਅੰਬੇਦਕਰ ਸਾਹਿਬ ਵਰਗੇ ਵਿਦਵਾਨ ਨੂੰ ਰੋਲਿਆ ਇਸ ਕਰਕੇ ਇਹਨਾਂ ਦੀ ਨਜ਼ਰ ਦੇ ਵਿੱਚ ਦਲਿਤ ਸਿਰਫ ਦਲਿਤ ਹੈ ਇਸ ਤੋਂ ਵੱਧ ਕੁਝ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ